ਜਦੋਂ ਮੇਰੇ ਚੱਡੇ ਪਾੜੇ ਨਾ ਇਹਨਾਂ ਨੇ, ਇੱਕ ਪੁਲਿਸ ਵਾਲਾ ਸੀਗਾ, ਉਹਨੇ ਮੇਰੇ ਬਾਲ ਫੜੇ ਹੋਏ ਸੀ ਉਦੋਂ, ਤੇ ਉਹ ਮੈਨੂੰ ਇੱਕ ਦਿਨ ਸ਼ਹਿਰ 'ਚ ਮਿਲ ਗਿਆ ਆਪਣੇ ਪਰਿਵਾਰ ਨਾਲ। ਹਜੇ ਮੈਂ ਤਾਂ ਉਹਨੂੰ ਦੇਖਿਆ ਨਹੀਂ ਸੀਗਾ, ਉਹ ਮੇਰੇ ਕੋਲ ਆਪ ਆ ਗਿਆ, ਠੀਕ ਹੈ ਨਾ। ਪਰ ਉਦਣ ਠਾਣ ਲਈ ਸੀਗੀ ਵੀ ਜਿੱਦਣ ਧੱਕੇ ਚੜ ਗਿਆ ਨਾ ਪੁੱਤ, ਬਖਸ਼ਾਂਗੇ ਕੋਈ ਨਹੀਂ। ਪਰ ਬਾਬੇ ਦੀ ਮਿਹਰ ਹੋਈ, ਫਿਰ ਚੜਿਆ ਧੱਕੇ ਸਾਨੂੰ ਇੱਕ ਦਿਨ ਰਾਤ ਨੂੰ ਪੰਪ ਤੇ। ਬਾਬਾ ਜੀ ਕੱਛੇ ਕੱਛੇ 'ਚ ਭੇਜਿਆ ਸੀ ਘਰੇ, ਸਾਰੇ ਕੱਪੜੇ ਪਾੜ ਕੇ। ਹਿੰਮਤ ਨਹੀਂ ਹੋਈ ਉਹਦੀ ਵੀ ਹਾਂ ਤੁਹਾਡੇ ਤੇ ਪਰਚਾ ਵੀ ਪਾਦਾ ਸੀ। ਤੇ ਇੱਕ ਬੇਨਤੀ ਕਰਨਾ ਚਾਹੁੰਦੇ ਆ bhagwant mann ਦੀ ਵਾਈਫ ਨੂੰ, ਇਹ ਭੁੱਲ ਗਿਆ ਸਾਡੇ ਇਤਿਹਾਸ। ਭੈਣੇ, ਤੂੰ ਇਤਿਹਾਸ ਯਾਦ ਕਰਾਉਣੇ ਨੇ bhagwant mann ਨੂੰ ਵੀ ਅਸੀਂ ਕਿਹੜੀ ਕੌਮ ਦੇ ਵਾਰਸ ਆ। ਸਾਨੂੰ ਤਾਂ ਜ਼ਕਰੀਆ ਖਾਨ ਵੀ ਕਹਿੰਦਾ ਸੀ ਖਤਮ ਕਰ ਦੂੰਗਾ। ਭੈਣੇ, ਬਿਨਾਂ ਆਪਣੇ ਪ੍ਰਾਹੁਣੇ ਨੂੰ ਸਮਝਾ ਇਹਨੂੰ ਵੀ ਇਹ ਸੱਤਾ ਦਾ ਨਸ਼ਾ, ਇਹ ਤਾਕਤ ਬਾਹਲਾ ਟਾਈਮ ਨਹੀਂ ਰਹੇ ਕਰਦੇ। ਬੇਅੰਤਾ ਬੁੱਚੜ ਵੀ ਆਇਆ ਸੀਗਾ।
ਨੌਜਵਾਨ ਕਿਸਾਨ ਆਗੂ ਨਵਦੀਪ ਜਲਵੇੜਾ ਨੂੰ ਜਦੋਂ ਪਿਛਲੇ ਦਿਨਾਂ ਦੇ ਵਿੱਚ ਚੁੱਕਿਆ ਗਿਆ ਸੀ ਪੁਲਿਸ ਦੇ ਵੱਲੋਂ, ਤਾਂ ਉਸ ਦੇ ਨਾਲ ਜੋ ਜੇਲ੍ਹ ਦੇ ਵਿੱਚ ਤਸ਼ੱਦਦ ਕੀਤਾ ਸੀ, ਉਸ ਦੇ ਚੱਡੇ ਪਾੜ ਦਿੱਤੇ ਗਏ ਸੀ। ਤਾਂ ਉਸ ਤੋਂ ਬਾਅਦ ਉਹਨਾਂ ਦੇ ਵਿੱਚ ਇੱਕ ਪੁਲਿਸ ਮੁਲਾਜ਼ਮ ਸੀ ਜਿਹੜਾ ਕਿ ਇੱਕ ਦਿਨ ਨਵਦੀਪ ਜਲਵੇੜਾ ਨੂੰ ਬਾਜ਼ਾਰ ਦੇ ਵਿੱਚ ਟੱਕਰਦਾ ਹੈ, ਆਪਣੇ ਪਰਿਵਾਰ ਦੇ ਨਾਲ ਹੁੰਦਾ ਹੈ, ਤਾਂ ਉਹ ਨਵਦੀਪ ਜਲਵੇੜਾ ਨੂੰ ਵੇਖਦਿਆਂ ਹੀ ਕੀ ਬੋਲਦਾ ਹੈ, ਤੁਹਾਨੂੰ ਉਹ ਵੀ ਗੱਲਬਾਤ ਸੁਣਾਵਾਂਗੇ। ਨਵਦੀਪ ਜਲਵੇੜਾ ਨੇ ਉਹ ਵੀ ਗੱਲਬਾਤ ਦੱਸੀ ਹੈ ਤੇ ਨਾਲ ਹੀ ਦੂਜੇ ਪਾਸੇ ਮੁੱਖ ਮੰਤਰੀ bhagwant mann ਦੀ ਪਤਨੀ ਗੁਰਪ੍ਰੀਤ ਕੌਰ ਮਾਨ ਨੂੰ ਅਪੀਲ ਕੀਤੀ ਹੈ ਕਿ ਅਸੀਂ ਵੀ ਹਰਿਆਣੇ ਦੇ ਹਾਂ ਭੈਣੇ ਤੇ ਤੁਸੀਂ ਵੀ ਹਰਿਆਣੇ ਤੋਂ, ਤੁਸੀਂ ਮੁੱਖ ਮੰਤਰੀ bhagwant mann ਨੂੰ ਸਮਝਾਓ, ਕਿਉਂਕਿ ਜਿਸ ਤਰ੍ਹਾਂ ਉਹਨਾਂ ਦੇ ਵੱਲੋਂ ਜੋ ਕੁਝ ਜਿਹੜੀ ਕਾਰਗੁਜ਼ਾਰੀ ਉਹਨਾਂ ਦੇ ਵੱਲੋਂ ਕੀਤੀ ਜਾ ਰਹੀ ਹੈ, ਉਸ ਬਾਬਤ ਉਹਨਾਂ ਨੇ ਸਵਾਲ ਚੁੱਕਦਿਆਂ ਪੰਜਾਬ ਦੇ ਮੁੱਦਿਆਂ ਨੂੰ ਲੈ ਕੇ ਅੱਜ ਨਵਦੀਪ ਜਲਵੇੜਾ ਨੇ ਉਹ ਸੰਬੋਧਨ ਕੀਤਾ ਹੈ। ਤੇ ਨਾਲ ਹੀ ਜੇਕਰ ਦੇਖਿਆ ਜਾਵੇ ਤਾਂ ਨਵਦੀਪ ਜਲਵੇੜਾ ਨੇ MSP ਨੂੰ ਲੈ ਕੇ ਵੀ ਐਲਾਨ ਕਰ ਦਿੱਤਾ ਹੈ ਕਿ 2028 ਦੇ ਵਿੱਚ ਅਸੀਂ ਵੱਡੇ ਪੱਧਰ ਦੇ ਉੱਤੇ ਮਜ਼ਬੂਤ ਹੋ ਕੇ ਅਸੀਂ ਹਰਿਆਣਾ ਮੋਰਚਾ ਵੀ, ਕਿਸਾਨ ਮੋਰਚਾ ਵੀ ਬਣਾਇਆ ਤੇ ਇੱਕ ਵਾਰ ਫਿਰ MSP ਦੀ ਲੜਾਈ ਦੇ ਲਈ ਦਿੱਲੀ ਵੱਲ ਕੂਚ ਕਰਾਂਗੇ। ਸੋ ਜੋ ਕੁਝ ਅੱਜ ਨਵਦੀਪ ਜਲਵੇੜਾ ਦੇ ਵੱਲੋਂ ਕਿਹਾ ਗਿਆ, ਆ ਤੁਹਾਨੂੰ ਇੱਕ ਵਾਰੀ ਉਹ ਸੁਣਾ ਦਿੰਦੇ ਹਾਂ।
ਜਦੋਂ ਮੇਰੇ ਚੱਡੇ ਪਾੜੇ ਨਾ ਇਹਨਾਂ ਨੇ, ਚੱਡੇ ਪਾੜਦੇ ਨੇ ਜਦੋਂ ਬਾਹਾਂ ਪਿੱਛੇ ਹੁੰਦੀਆਂ ਨੇ ਹਨਾ, ਫਿਰ ਬਾਲ ਫੜੇ ਜਾਂਦੇ ਨੇ। ਇੱਕ ਪੁਲਿਸ ਵਾਲਾ ਸੀਗਾ, ਉਹਨੇ ਮੇਰੇ ਬਾਲ ਫੜੇ ਹੋਏ ਸੀ ਉਦੋਂ, ਤੇ ਉਹ ਮੈਨੂੰ ਇੱਕ ਦਿਨ ਸ਼ਹਿਰ 'ਚ ਮਿਲ ਗਿਆ ਆਪਣੇ ਪਰਿਵਾਰ ਨਾਲ। ਹਜੇ ਮੈਂ ਤਾਂ ਉਹਨੂੰ ਦੇਖਿਆ ਨਹੀਂ ਸੀਗਾ, ਉਹ ਮੇਰੇ ਕੋਲ ਆਪ ਆ ਗਿਆ। ਕਹਿੰਦਾ ਵੀਰ ਵੀ ਉਦਣ ਮੈਂ ਨਹੀਂ ਤੇਰੇ ਹੱਥ ਲਾਏ ਸੀ ਜਿੱਦਣ ਕਹਿੰਦਾ ਤੇਰੇ ਸੀਆਈ ਸਟਾਫ ਦੇ ਚੱਡੇ ਪਾੜੇ ਸੀ। ਮੈਂ ਕਿਹਾ ਬਈ ਮੈਂ ਤਾਂ ਤੈਨੂੰ ਕੁਝ ਕਿਹਾ ਨਹੀਂ ਹਜੇ। ਵੀ ਕਿੰਨੇ ਡਰਦੇ ਨੇ ਇਹ ਸਿਰਫ ਪੁਲਿਸ ਦੇ ਪਿੱਛੇ ਵਰਦੀ ਪਾ ਕੇ ਗੁੰਡੇ ਬਣਦੇ ਨੇ, ਅਸਲ ਜ਼ਿੰਦਗੀ 'ਚ ਇਹ ਬੁਜ਼ਦਿਲ ਲੋਕ ਨੇ। ਮੇਰੇ ਨਾਲ ਭਰਾ ਆਏ ਹੋਏ ਨੇ ਮੇਰੇ ਮੁੰਡੇ, ਇੱਕ ਥਾਣੇ 'ਚ ਪਰਚਾ ਨਿਬੇੜਨ ਚਲੇ ਗਏ, ਤੂੰ ਤੂੰ ਮੈਂ ਮੈਂ ਜ਼ਿਆਦਾ ਹੋ ਗਈ ਥਾਣੇ ਦੇ ਅੰਦਰ, ਠੀਕ ਹੈ। ਠਾ ਕੇ ਮੁੰਡੇ ਨਾਲ ਦੀ ਨਾਲ ਹਵਾਲਾਤ 'ਚ ਬੰਦ ਕਰਤੇ, ਪਾ ਕੇ ਗੰਦਾ ਪਰਚਾ 6 ਮਹੀਨੇ ਜੇਲ੍ਹ 'ਚ ਰੱਖਿਆ, ਠੀਕ ਹੈ ਨਾ। ਪਰ ਉਦਣ ਠਾਣ ਲਈ ਸੀਗੀ ਵੀ ਜਿੱਦਣ ਧੱਕੇ ਚੜ ਗਿਆ ਨਾ ਪੁੱਤ, ਬਖਸ਼ਾਂਗੇ ਕੋਈ ਨਹੀਂ। ਪਰ ਬਾਬੇ ਦੀ ਮਿਹਰ ਹੋਈ, ਫਿਰ ਚੜਿਆ ਧੱਕੇ ਸਾਨੂੰ ਇੱਕ ਦਿਨ ਰਾਤ ਨੂੰ ਪੰਪ ਤੇ। ਬਾਬਾ ਜੀ ਕੱਛੇ ਕੱਛੇ 'ਚ ਭੇਜਿਆ ਸੀ ਘਰੇ, ਸਾਰੇ ਕੱਪੜੇ ਪਾੜ ਕੇ। ਹਿੰਮਤ ਨਹੀਂ ਹੋਈ ਉਹਦੀ ਵੀ ਹਾਂ ਤੁਹਾਡੇ ਤੇ ਪਰਚਾ ਵੀ ਪਾਦਾ ਸੀ। ਗੱਲ ਹੋਈ ਆ ਨਾ ਬਾਈ, ਗੱਲ ਨਾ ਹਿੰਮਤ ਦੀ ਆ।
ਵੀ ਤੁਹਾਡੇ 'ਚ ਵੀ ਹਿੰਮਤ ਹੋਣੀ ਚਾਹੀਦੀ ਆ, ਅਸੀਂ ਤਾਂ ਖੜ ਜਾਂਗੇ ਭਾਈ, ਤੁਹਾਡੇ ਨਾਲ ਲੜਨੇ ਵਾਸਤੇ ਖੜ ਜਾਂਗੇ। ਤੇ ਇੱਕ ਬੇਨਤੀ ਕਰਨਾ ਚਾਹੁੰਦੇ ਆ bhagwant mann ਦੀ ਵਾਈਫ ਨੂੰ, ਕਿਉਂਕਿ ਉਹ ਵੀ ਭੈਣ ਹਰਿਆਣੇ ਦੀ ਆ ਤੇ ਅਸੀਂ ਵੀ ਹਰਿਆਣੇ ਦੇ ਆ। ਭੈਣ ਨੂੰ ਬੇਨਤੀ ਕਰਦੇ ਆ ਵੀ ਭੈਣ, ਪਹਿਲਾਂ ਤਾਂ ਇਹਦੀ ਦਾਰੂ ਬੰਦ ਕਰ bhagwant mann, ਠੀਕ ਹੈ ਨਾ? ਕਿਉਂਕਿ ਇੱਕ ਦੇਖੋ, ਲੇਡੀਜ਼ ਦਾ ਫਰਜ਼ ਹੁੰਦਾ ਘਰ ਨੂੰ ਚਲਾਉਣਾ ਕਿਵੇਂ ਆ, ਠੀਕ ਹੈ? bhagwant mann ਦਾ ਹੋ ਗਿਆ ਦਿਮਾਗ ਖਰਾਬ, ਦਿੱਲੀ ਦੀ ਜੁੱਤੀਆਂ ਚੱਟ ਚੱਟ ਕੇ, ਕੇਜਰੀਵਾਲ ਉਹਨਾਂ ਦੀ ਜੁੱਤੀਆਂ ਚੱਟ ਚੱਟ ਕੇ ਇਹ ਭੁੱਲ ਗਿਆ ਸਾਡੇ ਇਤਿਹਾਸ। ਭੈਣੇ, ਤੂੰ ਇਤਿਹਾਸ ਯਾਦ ਕਰਾਉਣੇ ਨੇ bhagwant mann ਨੂੰ ਵੀ ਅਸੀਂ ਕਿਹੜੀ ਕੌਮ ਦੇ ਵਾਰਸ ਆ। ਸਾਨੂੰ ਤਾਂ ਜ਼ਕਰੀਆ ਖਾਨ ਵੀ ਕਹਿੰਦਾ ਸੀ ਖਤਮ ਕਰ ਦੂੰਗਾ, ਸਾਨੂੰ ਤਾਂ ਅਬਦਾਲੀ ਵੀ ਕਹਿੰਦਾ ਸੀ ਖਤਮ ਕਰ ਦੂੰਗਾ, ਸਾਨੂੰ ਤਾਂ ਔਰੰਗਜ਼ੇਬ ਵੀ ਕਹਿੰਦਾ ਸੀ ਖਤਮ ਕਰ ਦੂੰਗਾ, ਇੰਦਰਾ ਗਾਂਧੀ ਪਾਪਣ ਵੀ ਆਈ ਸੀ, ਰਾਜੀਵ ਗਾਂਧੀ ਨੇ ਵੀ ਸਾਡਾ ਕਤਲੇਆਮ ਕਰਿਆ ਸੀਗਾ, ਉਹਨੇ ਖਤਮ ਕਰ ਲਿਆ ਸਾਨੂੰ। ਇਹ ਖਤਮ ਹੋਣ ਵਾਲੀ ਕੌਮ ਨਹੀਂ ਹੈਗੀ। ਅਸੀਂ ਅਣਖ ਪਸੰਦ ਲੋਕ ਆ। ਅਸੀਂ ਤਾਂ ਜਦੋਂ ਘਰੋਂ ਨਿਕਲਦੇ ਆ ਨਾ, ਘਰਦਿਆਂ ਨੂੰ ਇਹ ਨਹੀਂ ਪਤਾ ਹੁੰਦਾ ਸ਼ਾਮ ਨੂੰ ਵਾਪਸ ਆਵਾਂਗੇ ਕਿ ਨਹੀਂ ਆਵਾਂਗੇ, ਠੀਕ ਹੈ? ਅਸੀਂ ਕੋਈ ਡਰਨ ਵਾਲੇ ਲੋਕ ਨਹੀਂ ਹੈਗੇ ਤੁਹਾਡੇ ਤੋਂ। ਪਰ ਅਸੀਂ ਫੇਰ ਵੀ ਕਹਿੰਦੇ ਆ, ਭੈਣੇ, ਵੀ ਨਾ ਆਪਣੇ ਪ੍ਰਾਹੁਣੇ ਨੂੰ ਸਮਝਾ ਇਹਨੂੰ ਵੀ ਇਹ ਸੱਤਾ ਦਾ ਨਸ਼ਾ, ਇਹ ਤਾਕਤ ਬਾਹਲਾ ਟਾਈਮ ਨਹੀਂ ਰਹੇ ਕਰਦੇ। ਬੇਅੰਤਾ ਬੁੱਚੜ ਵੀ ਆਇਆ ਸੀਗਾ, ਠੀਕ ਹੈ ਨਾ? ਫਿਰ ਬਾਅਦ ਚ ਰਹਿਣਾ ਤਾਂ ਪੰਜਾਬ 'ਚ ਹੀ ਆ। ਪਰ ਮੈਂ ਇਹ ਵੀ ਸੁਣਿਆ ਕਹਿੰਦੇ ਆਸਟ੍ਰੇਲੀਆ 'ਚ ਵੀ ਬਾਹਲਾ ਕੁਝ ਬਣਾਈ ਜਾਂਦੇ ਨੇ, ਪਤਾ ਨਹੀਂ ਸੱਚ ਆ, ਪਤਾ ਕਿ ਝੂਠ ਹੈ ਇਹ ਸਾਰੇ ਦਾ ਸਾਰਾ, ਹੈ ਨਾ? ਤੇ ਪਰ ਬਈ ਰਹਿਣਾ ਤਾਂ ਇੱਥੇ ਹੀ ਆ। ਕੱਲ੍ਹ ਨੂੰ ਤੁਹਾਡਾ ਵੀ ਪਰਿਵਾਰ ਆ, ਨਾਲੇ ਹੁਣ ਤਾਂ ਉਹ ਇਕੱਲੀ ਪਤਨੀ ਨਹੀਂ ਹੈਗੀ, ਉਹ ਮਾਂ ਵੀ ਬਣ ਚੁੱਕੀ ਹੈ ਨਾ। ਉਹ ਵੱਧ ਸਮਝ ਸਕਦੀ ਹੈ ਇਹ ਦਰਦਾਂ ਨੂੰ ਜਿਹੜੀ ਸਾਡੀ ਮਾਂ ਆ, ਜਦੋਂ ਸਾਡੇ ਬੱਚਿਆਂ ਤੇ ਜ਼ੁਲਮ ਹੁੰਦਾ ਨਾ, ਵੀ ਉਹਨਾਂ ਤੇ ਕੀ ਬੀਤਦੀ ਹੋਊਗੀ, ਹੈ ਨਾ? ਬਸ ਬੇਨਤੀ ਉਹਨੂੰ ਕਰਨਾ ਚਾਹੁੰਦੇ ਸੀਗੇ, ਹੈ ਨਾ? ਤੇ ਅਸੀਂ ਕੀ ਆ, ਅਸੀਂ ਤਾਂ ਲੜਨ ਵਾਸਤੇ ਹੀ ਬਣੇ ਹੋਏ ਆ, ਠੀਕ ਹੈ ਨਾ? ਸਾਨੂੰ ਤਾਂ ਪਤਾ ਸਾਡੀ ਵਾਹਿਗੁਰੂ ਨੇ ਡਿਊਟੀਆਂ ਲਾਈਆਂ ਹੋਈਆਂ ਨੇ, ਹਨਾ? ਮੈਂ ਤਾਂ ਅਰਦਾਸ ਵੀ ਕਰਦਾ ਭਾਈ ਜਿਹਨੇ ਜਿਹਨੇ ਮੇਰੇ ਨਾਲ ਕਰਿਆ ਸੀ, ਮੇਰੇ ਨਾਲ ਇੱਕ ਵਾਰ ਚੰਡੀਗੜ੍ਹ ਕਰਿਆ ਸੀਗਾ ਇਹਨਾਂ ਨੇ ਤਸੱਦਦ, ਹੈ ਨਾ? ਇੱਕ ਵਾਰ ਮੇਰੇ ਚੱਡੇ ਪਾੜੇ ਸੀ। ਮੈਂ ਅਰਦਾਸ ਕਰਦਾ ਪਰਮਾਤਮਾ ਅੱਗੇ, ਜਿੱਦਣ ਨਵਦੀਪ ਵਾਲਾ ਸਿੱਕਾ ਚੱਲ ਗਿਆ ਪੁੱਤ, ਕੰਮ ਆਰ ਪਾਰ ਵਾਲਾ ਕਰਾਂਗੇ, ਛੱਡਦੇ ਨਹੀਂ ਹੈਗੇ, ਠੀਕ ਹੈ ਨਾ? ਜਾਂ ਸਿੱਕਾ ਪਰਮਾਤਮਾ ਚਲਾਊ ਆਪਣੇ ਵਾਲਾ, ਉਹ ਪਰਮਾਤਮਾ ਆਰ ਪਾਰ ਕਰੂਗਾ ਇੱਕ ਦਿਨ ਇਹਨਾਂ ਨੂੰ, ਹੈ ਨਾ? ਤੇ ਇੱਥੇ ਜਗਜੀਤ ਸਿੰਘ ਡੱਲੇਵਾਲ ਸਾਡੇ ਬਾਪੂ ਜੀ ਬੈਠੇ ਨੇ, ਹਨਾ? ਤੇ ਬੇਨਤੀ ਬਾਈ ਦਿਲੋਂ ਬੇਨਤੀ ਕਰਨਾ, ਕਿਉਂਕਿ ਮੇਰੇ ਮਾਪੇ ਨੇ ਹੰਡਾਇਆ ਹੋਇਆ। ਇੱਥੇ ਬਾਪੂ ਤਰਸੇਮ ਜੀ ਆਏ ਹੋਏ ਨੇ, ਅੰਮ੍ਰਿਤਪਾਲ ਦੇ ਬਾਪੂ ਜੀ। ਭਾਈ ਇਹ ਫੋਨ ਕਰਦੇ ਨੇ, ਹੈ ਨਾ, ਸਾਰਿਆਂ ਨੂੰ ਵੀ ਭਾਈ ਅੱਜ ਉੱਥੇ ਇਕੱਠ ਰੱਖਿਆ, ਉੱਥੇ ਆ, ਉੱਥੇ ਇਕੱਠ ਰੱਖਿਆ ਉੱਥੇ। ਮੈਨੂੰ ਦੋ ਵਾਰ ਫੋਨ ਆਇਆ ਬਾਪੂ ਜੀ ਦਾ ਵੀ ਨਵਦੀਪ ਆਉਣਾ ਉੱਥੇ। ਪਰ ਮੈਂ ਉਦੋਂ ਨਾ ਮੈਨੂੰ ਇੰਨਾ ਫੀਲ ਹੋਇਆ ਵੀ ਨਵਦੀਪ ਵੀ ਬਾਪੂ ਦੇ ਫੋਨ ਦੀ ਉਡੀਕ ਨਹੀਂ ਕਰਨੀ, ਵੀ ਜਿੱਥੇ ਵੀ ਭਾਈ ਅੰਮ੍ਰਿਤਪਾਲ ਸਿੰਘ ਪਿੱਛੇ ਇਕੱਠ ਹੋਊਗਾ ਨਾ, ਅਸੀਂ ਅੱਗੇ ਆਪ ਹੋ ਕੇ ਜਾਵਾਂਗੇ। ਤੇ ਸਾਡਾ ਸਾਰਿਆਂ ਦਾ ਫਰਜ਼ ਬਣਦਾ ਭਾਈ ਵੀ ਹਾਂ ਵੀ ਅਸੀਂ ਸੱਦੇ ਦਾ ਵੇਟ ਨਾ ਕਰੀਏ, ਅਸੀਂ ਅੱਗੇ ਹੋ ਕੇ ਜਾਈਏ। ਤੇ ਡੱਲੇਵਾਲ ਸਾਹਿਬ ਜੀ ਨੂੰ ਕਹਿਣਾ ਚਾਹੁੰਦੇ ਆ, ਬਾਪੂ ਜੀ ਨੂੰ, ਵੀ ਬਾਪੂ ਜੀ ਸਾਰੇ ਨੌਜਵਾਨ ਤੁਹਾਡੇ ਨਾਲ ਨੇ। ਜਿਹੜਾ ਲੈਂਡ ਪੂਲਿੰਗ ਵਾਲਾ ਮੁੱਦਾ ਚੱਲਦਾ ਆ ਬਾਬਾ ਜੀ, ਇਹਨਾਂ ਨੂੰ ਜ਼ਮੀਨਾਂ ਨਹੀਂ ਦੇਣੀਆਂ ਸੌਖੀ ਜੀਆਂ। ਇਹ ਲਿਆ ਕੇ ਇੱਥੇ ਪ੍ਰਵਾਸੀ ਵਸਾਉਣਾ ਚਾਹੁੰਦੇ ਨੇ ਵੀ ਕੱਲ ਨੂੰ ਪੰਜਾਬੀ ਘੱਟ ਗਿਣਤੀ 'ਚ ਹੋਣ ਇੱਥੇ ਤੇ ਸਰਕਾਰਾਂ ਇਹਨਾਂ ਦੇ ਹਿਸਾਬ ਨਾਲ ਬਣਨ, ਵੀ ਅਸੀਂ ਕੌਮ ਨੂੰ ਖਤਮ ਕਰਾਂਗੇ। ਅਸੀਂ ਤੁਹਾਡੇ ਨਾਲ ਆ। ਹਰਿਆਣੇ ਦੇ ਅੰਦਰ 4 ਦਿਨ ਪਹਿਲਾਂ ਸਾਡੀ ਮੀਟਿੰਗ ਹੋਈ, ਸਾਡੀ ਜਥੇਬੰਦੀ ਨਾਲ 8 ਜਥੇਬੰਦੀਆਂ ਹੋਰ ਜੁੜੀਆਂ।
ਅਸੀਂ ਹਰਿਆਣੇ ਦਾ ਕਿਸਾਨ ਮੋਰਚਾ ਬਣਾਇਆ। ਬਾਬਾ ਮਿਹਰ ਕਰੂਗਾ, 2028 ਦੇ ਅੰਦਰ ਜਦੋਂ ਵੱਡੇ ਇਲੈਕਸ਼ਨ ਹੋਣਗੇ ਨਾ, ਦਿੱਲੀ ਨੂੰ ਵੀ ਘੇਰਾ ਪਾਵਾਂਗੇ ਤੇ ਐਮਐਸਪੀ ਵੀ ਲੈ ਕੇ ਰਹਾਂਗੇ। ਪਰ ਚੜ੍ਹਦੀ ਕਲਾ 'ਚ ਰਹਿਣਾ ਸਾਰਿਆਂ ਨੇ।
ਦੱਸ ਦਈਏ ਕਿ ਨਵਦੀਪ ਜਲਵੇੜਾ ਨੇ ਜਿਸ ਤਰ੍ਹਾਂ ਬੇਬਾਕੀ ਦੇ ਨਾਲ ਇਹਨਾਂ ਮਸਲਿਆਂ ਦੇ ਉੱਤੇ ਆਪਣੀ ਗੱਲਬਾਤ ਕੀਤੀ ਹੈ ਤੇ ਜਿਸ ਤਰ੍ਹਾਂ ਉਹਨਾਂ ਨੇ ਐਮਐਸਪੀ ਨੂੰ ਲੈ ਕੇ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਐਲਾਨ ਕੀਤਾ ਹੈ ਕਿ ਅਸੀਂ 2028 ਦੇ ਵਿੱਚ ਜਿਹੜੀ ਕਿਸਾਨ ਜਥੇਬੰਦੀਆਂ ਨੂੰ ਦੇ ਤੌਰ ਦੇ ਉੱਤੇ ਦੇਖਿਆ ਜਾਵੇ ਤਾਂ ਅਸੀਂ ਮੋਰਚਾ ਖੋਲਾਂਗੇ, ਪਰ ਇੱਥੇ ਸਵਾਲ ਇਹ ਵੀ ਖੜਾ ਹੁੰਦਾ ਹੈ ਕਿ ਆਖਰਕਾਰ ਜੇਕਰ ਮੁੜ ਮੋਰਚਾ ਲੱਗਦਾ ਹੈ ਤਾਂ ਕੀ ਉਦੋਂ ਤੱਕ ਕਿਸਾਨ ਜਥੇਬੰਦੀਆਂ ਇੱਕ ਮੰਚ ਦੇ ਉੱਤੇ ਇਕੱਠੀਆਂ ਹੋ ਜਾਣਗੀਆਂ, ਜਾਂ ਫਿਰ ਸ਼ੰਭੂ ਤੇ ਖਨੌਰੀ ਬਾਰਡਰ ਦੇ ਵਾਂਗ ਹੀ ਇੱਕ ਪਲੇਟਫਾਰਮ ਦੇ ਉੱਤੇ ਇਕੱਠੀਆਂ ਨਾ ਹੁੰਦੀਆਂ ਤਾਂ ਕੀ ਨੁਕਸਾਨ ਹੋਵੇਗਾ, ਕੀ ਕੁਝ ਹੋਣਗੇ? ਸੋ ਇਸ ਬਾਬਤ ਤੁਹਾਡੇ ਕੀ ਵਿਚਾਰ ਨੇ? ਜੋ ਕੁਝ ਨਵਦੀਪ ਜਲਵੇੜਾ ਦੇ ਵੱਲੋਂ ਗੱਲਬਾਤ ਕੀਤੀ ਗਈ ਹੈ, ਇਸ ਬਾਬਤ ਤੁਹਾਡੇ ਕੀ ਵਿਚਾਰ ਨੇ? ਤੁਸੀਂ ਆਪਣੇ ਵਿਚਾਰ ਇਸ ਵੀਡੀਓ ਦੇ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦਿਓ। ਧੰਨਵਾਦ।
ਜਦੋਂ ਮੇਰੇ ਚੱਡੇ ਪਾੜੇ ਨਾ ਇਹਨਾਂ ਨੇ, ਇੱਕ ਪੁਲਿਸ ਵਾਲਾ ਸੀਗਾ, ਉਹਨੇ ਮੇਰੇ ਬਾਲ ਫੜੇ ਹੋਏ ਸੀ ਉਦੋਂ, ਤੇ ਉਹ ਮੈਨੂੰ ਇੱਕ ਦਿਨ ਸ਼ਹਿਰ 'ਚ ਮਿਲ ਗਿਆ ਆਪਣੇ ਪਰਿਵਾਰ ਨਾਲ। ਹਜੇ ਮੈਂ ਤਾਂ ਉਹਨੂੰ ਦੇਖਿਆ ਨਹੀਂ ਸੀਗਾ, ਉਹ ਮੇਰੇ ਕੋਲ ਆਪ ਆ ਗਿਆ, ਠੀਕ ਹੈ ਨਾ? ਪਰ ਉਦੋਂ ਠਾਣ ਲਈ ਸੀਗੀ ਵੀ ਜਿੱਦਣ ਧੱਕੇ ਚੜ ਗਿਆ ਨਾ ਪੁੱਤ, ਬਖਸ਼ਾਂਗੇ ਕੋਈ ਨਹੀਂ। ਪਰ ਬਾਬੇ ਦੀ ਮਿਹਰ ਹੋਈ, ਫਿਰ ਚੜਿਆ ਧੱਕੇ ਸਾਨੂੰ ਇੱਕ ਦਿਨ ਰਾਤ ਨੂੰ ਪੰਪ ਤੇ। ਬਾਬਾ ਜੀ ਕੱਛੇ ਕੱਛੇ 'ਚ ਭੇਜਿਆ ਸੀ ਘਰੇ, ਸਾਰੇ ਕੱਪੜੇ ਪਾੜ ਕੇ। ਹਿੰਮਤ ਨਹੀਂ ਹੋਈ ਉਹਦੀ ਵੀ ਹਾਂ ਤੁਹਾਡੇ ਤੇ ਪਰਚਾ ਵੀ ਪਾਦਾ ਸੀ। ਤੇ ਇੱਕ ਬੇਨਤੀ ਕਰਨਾ ਚਾਹੁੰਦੇ ਆ bhagwant mann ਦੀ ਵਾਈਫ ਨੂੰ, ਇਹ ਭੁੱਲ ਗਿਆ ਸਾਡੇ ਇਤਿਹਾਸ। ਭੈਣੇ, ਤੂੰ ਇਤਿਹਾਸ ਯਾਦ ਕਰਾਉਣੇ ਨੇ bhagwant mann ਨੂੰ ਵੀ ਅਸੀਂ ਕਿਹੜੀ ਕੌਮ ਦੇ ਵਾਰਸ ਆਂ। ਸਾਨੂੰ ਤਾਂ ਜ਼ਕਰੀਆ ਖਾਨ ਵੀ ਕਹਿੰਦਾ ਸੀ ਖਤਮ ਕਰ ਦੂੰਗਾ। ਭੈਣੇ, ਬਿਨਾ ਆਪਣੇ ਪ੍ਰਾਹੁਣੇ ਨੂੰ ਸਮਝਾ ਇਹਨੂੰ ਵੀ ਇਹ ਸੱਤਾ ਦਾ ਨਸ਼ਾ, ਇਹ ਤਾਕਤ ਬਾਹਲਾ ਟਾਈਮ ਨਹੀਂ ਰਹੇ ਕਰਦੇ। ਬੇਅੰਤਾ ਬੁੱਚੜ ਵੀ ਆਇਆ ਸੀਗਾ।